ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ arthritis ਆਫ ਹੈਂਡਸ। ਤੁਹਾਡੇ ਹੱਥਾਂ ਨੂੰ ਗਠੀਆ ਹੋ ਗਿਆ ਹੈ, ਤੁਹਾਡੇ ਹੱਥ ਦੇ ਜੋ ਆ ਜੁਆਇੰਟਸ ਨੇ ਸਾਰੇ ਦੁਖਦੇ ਰਹਿੰਦੇ ਨੇ ਔਰ ਇਹਨਾਂ ਦੀ ਸ਼ੇਪ ਵੀ ਬਦਲਣੀ ਸ਼ੁਰੂ ਹੋ ਗਈ ਹੈ, ਤਾਂ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ ਕਿ ਆਪਣੇ ਹੱਥਾਂ ਦੀ ਜੋ ਸਥਿਤੀ ਹੈ ਇਸ ਤੋਂ ਬਦਤਰ ਨਾ ਹੋ ਸਕੇ। ਆਪਾਂ ਐਕਸਰਸਾਈਜ਼ ਨਾਲ ਉੱਥੇ ਹੀ ਰੋਕ ਸਕਦੇ ਹਾਂ। ਅਗਰ ਤੁਸੀਂ ਐਕਸਰਸਾਈਜ਼ ਵੀ ਨਹੀਂ ਕਰੋਗੇ ਤਾਂ ਤੁਹਾਡੇ ਹੱਥਾਂ ਦੀ ਡਿਫਾਰਮਿਟੀ ਬਣ ਸਕਦੀ ਹੈ, ਤੁਹਾਡੇ ਹੱਥਾਂ ਦੇ ਵਿੱਚ ਜੋ ਸਟਿਫਨੈਸ ਆ ਸਕਦੀ ਹੈ। ਸੋ ਐਕਸਰਸਾਈਜ਼ ਆਪਾਂ ਤਾਂ ਕਰਨੀ ਹੈ ਆਪਣੀ ਜੋ ਸਟਿਫਨੈਸ ਹੈ ਉਹ ਘਟ ਜਾਵੇ ਔਰ ਰੇਂਜ ਆਫ ਮੋਸ਼ਨ ਪ੍ਰੋਪਰ ਰਹੇ ਔਰ ਡਿਫਾਰਮਿਟੀ ਤੋਂ ਬਚ ਸਕੀਏ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ 10 ਸਾਲ ਤੋਂ ਮੁੱਲਾਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਾਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ ਔਰ ਸਾਡੀ ਇੰਸਟਾਗ੍ਰਾਮ ਆਈਡੀ ਹੈ S Hari Singh Sran physiotherapy ਔਰ ਸਾਡੀ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਜਰੂਰ ਫੋਲੋ ਕਰਨਾ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੇ ਹੱਥਾਂ ਦੇ ਗਠੀਏ ਦੀਆਂ ਕਸਰਤਾਂ। ਹਿਮਾਚਲ ਟੂਰਿਜ਼ਮ ਦੀ ਬਹੁਤ ਹੀ ਸੋਹਣੀ ਪ੍ਰਾਪਰਟੀ ਸੈਨੀਟਰੀ ਪੈਡਸ ਡੋਨੇਟ ਕਰਿਆ ਕਰਾਂਗੇ। ਤਾਂ ਇਹ ਲੱਗਦਾ ਸੀਗਾ ਇੱਕ ਰੈਕਟੈਂਗਲ ਸ਼ੇਪ। ਨੋ ਫੂਡ, ਆਪਣਾ ਫੂਡ ਪਹਿਲਾਂ ਪੈਕ ਕਰਾਓ। ਆਪਣੀਆਂ ਫੌਜਾਂ ਦੇ ਨਾਲ ਜਦੋਂ ਜਾਵਾਂਗੇ ਪਹਿਲਾਂ ਵੈਲੋਰ, ਜੋ ਧਨੁਸ਼ਕੋੜੀ ਜੋ, ਔਰ ਸਭ ਤੋਂ ਪਹਿਲਾਂ ਜਦੋਂ ਤੁਸੀਂ, ਸੋ ਨੰਬਰ 1 ਐਕਸਰਸਾਈਜ਼ ਕੀ ਹੈ? ਆਪਣੇ ਜੋ ਆਹ MCP joints ਹੁੰਦੇ ਨੇ ਇਸ ਦੀ ਫਲੈਕਸ਼ਨ ਕਰਨਾ। ਗੁੱਠਿਆਂ ਦੀ ਕੋਈ ਕਸਰਤ ਨਹੀਂ ਹਜੇ ਕਰਨੀ, ਆਪਾਂ ਸਿਰਫ ਫਿੰਗਰਸ ਨੂੰ ਕਰਾਂਗੇ। ਸਭ ਤੋਂ ਪਹਿਲਾਂ ਉਂਗਲਾਂ ਨੂੰ ਇਦਾਂ ਜੋੜ ਲਾਂਗੇ ਔਰ ਹੱਥ ਇਦਾਂ ਰੱਖਾਂਗੇ ਔਰ ਇਸ ਨੂੰ ਆਪਾਂ ਇਸ ਪੋਜੀਸ਼ਨ ਦੇ ਵਿੱਚ, ਜਿਸ ਤਰ੍ਹਾਂ ਸਨੇਕ ਪੋਜੀਸ਼ਨ ਵੀ ਇਸ ਨੂੰ ਕਿਹਾ ਜਾਂਦਾ ਹੈ, ਇੱਥੇ ਆਪਾਂ ਹੋਲਡ ਰੱਖਾਂਗੇ 5 ਸੈਕਿੰਡ ਲਈ। 1, 2, 3, 4, 5, then relax. ਦੁਬਾਰਾ ਦੇਖੋ ਧਿਆਨ ਨਾਲ, ਫਿਰ ਆਪਾਂ ਇਸ ਨੂੰ ਇਦਾਂ ਫਲੈਕਸ਼ਨ ਚ ਕਰ ਦਾਂਗੇ, ਇੱਥੇ ਆਪਾਂ ਹੋਲਡ ਕਰਾਂਗੇ 1, 2, 3, 4, 5, then relax. Then ਫਿਰ ਆਪਾਂ ਹੋਲਡ ਕਰ ਦਾਂਗੇ 1, 2, 3, 4, 5, then relax. ਫਿਰ ਆਪਾਂ ਹੋਲਡ ਕਰ ਦਾਂਗੇ 1, 2, 3, 4, 5, then relax. ਫਿਰ ਆਪਾਂ ਹੋਲਡ ਕਰ ਦਾਂਗੇ 1, 2, 3, 4, 5, then relax. ਫਿਰ ਆਪਾਂ ਹੋਲਡ ਕਰ ਦਾਂਗੇ 1, 2, 3, 4, 5, then relax. ਇਸ ਦੀਆਂ ਤੁਸੀਂ 10 ਰੈਪੀਟੀਸ਼ਨਸ ਕਰਨੀਆਂ, ਯਾਨੀ ਕਿ 10 ਵਾਰੀ ਕਰਨਾ। ਇਦਾਂ 5 ਇੱਕ ਵਾਰੀ ਗਿਣਿਆ, 5 ਦੋ ਵਾਰੀ ਗਿਣਿਆ, 5 ਤਿੰਨ ਵਾਰੀ ਗਿਣਿਆ, ਇਦਾਂ 10 ਵਾਰੀ 5 ਗਿਣਨਾ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ ਜਿਸ ਦੇ ਵਿੱਚ ਆਪਾਂ MCP joints ਦੀ ਫਲੈਕਸ਼ਨ ਕੀਤੀ। ਦੂਸਰੀ ਕਸਰਤ ਕੀ ਹੈ? ਆਪਾਂ ਟੈਂਡਨ ਗਲਾਈਡਸ ਕਰਨੀਆਂ ਨੇ। ਬੇਸਿਕਲੀ ਕੀ ਹੈ, ਜੋ ਆਪਣੀ ਹੱਥ ਦੀ ਆ ਮੂਵਮੈਂਟ ਹੈ ਇਹ ਆਪਣੇ ਟੈਂਡਨਸ ਕਰਦੇ ਨੇ, ਇੱਥੋਂ ਆਪਣੇ ਟੈਂਡਨਸ ਜਾਂਦੇ ਨੇ। ਜਿਵੇਂ ਹੁਣ ਆਹ ਦੇਖੋ, ਮੈਂ ਬਾਂਹ ਨੂੰ ਇੱਥੋਂ ਦੱਬੂੰਗਾ, ਉਂਗਲਾਂ ਆਪਣੇ ਆਪ ਹੀ ਮੁੜਨਗੀਆਂ, ਜ਼ੋਰ ਦੀ ਅਗਰ ਪ੍ਰੈਸ ਕਰਾਂਗੇ, ਉਹ ਦੇਖੋ।
ਉਹ ਦੇਖੋ, ਉਹ ਦੇਖੋ, ਉਹ ਦੇਖੋ। ਸੋ ਆਪਾਂ ਜਿਹੜੀਆਂ ਆਪਣੀਆਂ ਟੈਂਡਨਸ ਨੇ, ਜੋ ਗਲਾਈਡਸ ਨੇ, ਉਸ ਨੂੰ ਹੀ ਆਪਾਂ ਸੁਪੀਰੀਅਰ ਕਰਨਾ, ਉਹਨੂੰ ਹੀ ਆਪਾਂ ਨਿਖਾਰਨਾ ਹੈ। ਸੋ ਸਭ ਤੋਂ ਪਹਿਲਾਂ ਇੱਕ ਕਸਰਤ ਕੀ ਹੈ? ਗੂਠਿਆਂ ਦਾ ਹਜੇ ਵੀ ਕੋਈ ਰੋਲ ਨਹੀਂ ਹੈ। ਗੂਠੇ ਸਾਈਡ ਤੇ ਰਹਿਣਗੇ, ਉਂਗਲਾਂ ਨੂੰ ਇਦਾਂ ਜੋੜ ਲੈਣਾ ਹੈ ਔਰ ਹੱਥ ਸਿੱਧੇ ਰੱਖਾਂਗੇ ਇਸ ਤਰ੍ਹਾਂ ਇਸ ਪੋਜੀਸ਼ਨ ਦੇ ਵਿੱਚ। ਇੱਥੇ ਆਪਾਂ 5 ਗਿਣਨੇ ਨੇ, 1 2 3 4 5। ਫਿਰ ਆਪਾਂ ਕੀ ਕਰਨਾ, ਹੁੱਕ ਬਣਾ ਲੈਣੀ ਹੈ, ਜਿਵੇਂ ਹੁੱਕ ਹੁੰਦੀ ਆ ਇਦਾਂ। ਫਿਰ ਆਪਾਂ ਇੱਥੇ ਹੋਲਡ ਕਰਾਂਗੇ 1 2 3 4 5। ਫਿਰ ਆਪਾਂ ਕੀ ਕਰਨਾ, ਆਪਾਂ ਮੁੱਠੀ ਬੰਦ ਕਰ ਲੈਣੀ ਆ। ਫਿਰ ਆਪਾਂ ਇੱਥੇ ਹੋਲਡ ਕਰਾਂਗੇ 5 ਸੈਕਿੰਡ ਲਈ, 1 2 3 4 5। ਉਸ ਤੋਂ ਬਾਅਦ ਆਪਾਂ ਸਨੇਕ ਬਣਾ ਦੇਣਾ ਇਦਾਂ ਬਿਲਕੁਲ, 1 2 3 4 5। ਫਿਰ ਆਪਾਂ ਫਲੈਟ ਮੁੱਠੀ ਬੰਦ ਕਰ ਦੇਣੀ ਹੈ ਇਦਾਂ, 1 2 3 4 5। ਇਹ ਹੋ ਗਿਆ ਇੱਕ ਵਾਰੀ। ਇਦਾਂ ਤੁਸੀਂ 10 ਵਾਰੀ ਕਰਨਾ। ਦੁਬਾਰਾ ਦੇਖੋ ਧਿਆਨ ਨਾਲ। ਸਭ ਤੋਂ ਪਹਿਲਾਂ ਦੋਨੇ ਹੱਥ ਆਪਾਂ ਇਦਾਂ ਖੜੇ ਕਰ ਦੇਣੇ ਆ, 1 2 3 4 5। ਫਿਰ ਆਪਾਂ ਹੁੱਕ ਬਣਾ ਦੇਣੀ ਆ, 1 2 3 4 5। ਫਿਰ ਆਪਾਂ ਮੁੱਠੀ ਬੰਦ ਕਰ ਦੇਣੀ ਆ, 1 2 3 4 5। ਫਿਰ ਆਪਾਂ ਸਨੇਕ ਬਣਾ ਦੇਣਾ, 1 2 3 4 5। ਫਿਰ ਆਪਾਂ ਫਲੈਟ ਮੁੱਠੀ ਬੰਦ ਕਰ ਦੇਣੀ ਆ, 1 2 3 4 5। ਇਹ ਹੋ ਗਿਆ ਦੋ ਵਾਰੀ। ਇਦਾਂ ਤੁਸੀਂ 10 ਵਾਰੀ ਕਰਨਾ। ਦੁਬਾਰਾ ਦੇਖਿਓ, ਆਪਾਂ ਤਿੰਨ ਵਾਰੀ ਕਰਕੇ ਦਿਖਾਵਾਂਗੇ ਤੁਹਾਨੂੰ। ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਨਾ ਚਾਹੁੰਦੇ ਆਪਾਂ। ਸੋ ਧਿਆਨ ਨਾਲ ਦੇਖੋ, ਸਭ ਤੋਂ ਪਹਿਲਾਂ ਉਂਗਲਾਂ ਸਿੱਧੀਆਂ ਰਹਿਣਗੀਆਂ, 1 2 3 4 5। ਫਿਰ ਆਪਾਂ ਹੁੱਕ ਬਣਾ ਦੇਣੀ ਹੈ, 1 2 3 4 5। ਫਿਰ ਆਪਾਂ ਮੁੱਠੀ ਬੰਦ ਕਰ ਦੇਣੀ ਹੈ, 1 2 3 4 5। ਫਿਰ ਆਪਾਂ ਸਨੇਕ ਬਣਾ ਦੇਣਾ, 1 2 3 4 5। ਫਿਰ ਆਪਾਂ ਮੁੱਠੀ ਬੰਦ ਕਰ ਦੇਣੀ ਆ, ਫਲੈਟ ਮੁੱਠੀ ਕਹਿ ਸਕਦੇ ਆ, ਇਦਾਂ ਕਰਕੇ 1 2 3 4 5, then relax. ਇਹ ਹੋ ਗਈ ਤੁਹਾਡੀ ਦੂਸਰੀ ਕਸਰਤ। ਇਸ ਨੂੰ ਵੀ ਤੁਸੀਂ 10 ਵਾਰੀ ਕਰਨਾ, ਟੈਂਡਨ ਗਲਾਈਡਸ। ਤੀਸਰੀ ਕਸਰਤ ਕੀ ਹੈ? ਫਿੰਗਰ ਆਪਾਂ ਅਬਡਕਸ਼ਨ ਦੇ ਵਿੱਚ ਕਰਾਂਗੇ, then ਅਡਕਸ਼ਨ ਦੇ ਵਿੱਚ ਕਰਾਂਗੇ। ਇਸ ਦੇ ਵਿੱਚ ਆਪਣੇ ਗੁੱਠੇ ਦਾ ਥੋੜਾ ਬਹੁਤ ਰੋਲ ਹੋ ਸਕਦਾ ਹੈ। ਸੋ ਆਪਾਂ ਬਿਲਕੁਲ ਬਾਹਾਂ ਸਿੱਧੀਆਂ ਕਰ ਦੇਣੀਆਂ ਨੇ ਔਰ ਇਦਾਂ ਉਂਗਲਾਂ ਔਰ ਗੁੱਠੇ ਖੋਲਦੇ ਹਾਂ। ਇੱਥੇ ਆਪਾਂ 5 ਗਿਣਾਂਗੇ, 1 2 3 4 5। ਫਿਰ ਆਪਾਂ ਜੋੜ ਦੇਣੇ ਆ, ਇੱਥੇ 5 ਗਿਣਾਂਗੇ, 1 2 3 4 5। ਫਿਰ ਆਪਾਂ ਖੋਲ ਦੇਣੇ ਆ, 1 2 3 4 5। ਫਿਰ ਆਪਾਂ ਜੋੜ ਦੇਣੇ ਆ, 1 2 3 4 5। ਫਿਰ ਆਪਾਂ ਖੋਲ ਦੇਣੇ ਆ, 1 2 3 4 5। ਫਿਰ ਆਪਾਂ ਮੋੜ ਦੇਣੇ ਆ, 1 2 3 4 5। ਫਿਰ ਆਪਾਂ ਖੋਲ ਦੇਣੇ ਆ, 1 2 3 4 5। ਫਿਰ ਆਪਾਂ ਜੋੜ ਦੇਣੇ ਆ, 1 2 3 4 5। ਫਿਰ ਆਪਾਂ ਖੋਲ ਦਿਆਂਗੇ, 1 2 3 4 5। ਫਿਰ ਆਪਾਂ ਮੁੱਠੀ ਬੰਦ ਕਰਾਂਗੇ, 1, 2, 3, 4, 5। ਫਿਰ ਆਪਾਂ ਉਂਗਲਾਂ ਖੋਲ ਦਾਂਗੇ, 1, 2, 3, 4, 5। ਫਿਰ ਆਪਾਂ ਜੋੜ ਦਾਂਗੇ, 1, 2, 3, 4, 5। Then relax. ਇਸ ਨੂੰ ਵੀ ਤੁਸੀਂ 10 ਵਾਰੀ ਕਰਨਾ। 10 ਵਾਰੀ ਤੁਹਾਡੀਆਂ ਉਂਗਲਾਂ ਜੋੜਨੀਆਂ ਚਾਹੀਦੀਆਂ, 10 ਵਾਰੀ ਖੁੱਲ੍ਹਣੀਆਂ ਚਾਹੀਦੀਆਂ ਨੇ ਦੋਨੋਂ, ਯਾਨੀ ਕਿ ਟੋਟਲ 20 ਹੋ ਜਾਣਗੇ। 10-10 ਵਾਰੀ ਕਰਨਾ, 5 ਸੈਕਿੰਡ ਹੋਲਡ। ਇਹ ਹੋ ਗਈ ਤੁਹਾਡੀ ਤੀਜੀ ਕਸਰਤ, ਫਿੰਗਰ ਅਬਡਕਸ਼ਨ ਔਰ ਅਡਕਸ਼ਨ। Then fourth ਕਸਰਤ ਕੀ ਹੈ? ਆਪਾਂ ਹੁਣ ਕਰਾਂਗੇ ਸਰਕਮਡਕਸ਼ਨ, ਗੁੱਟ ਦੀ ਸਰਕਮਡਕਸ਼ਨ। ਜਿਹੜਾ ਤੁਹਾਡਾ ਰਿਸਟ ਜੁਆਇੰਟ ਹੈ, ਇਸ ਨੂੰ ਆਪਾਂ ਦੂਸਰੇ ਹੱਥ ਨਾਲ ਇਦਾਂ ਤੁਹਾਨੂੰ ਸਟੇਬਲ ਕਰ ਲਾਂਗੇ ਔਰ ਇਦਾਂ ਘੁਮਾਉਣ ਦੀ ਕੋਸ਼ਿਸ਼ ਕਰਾਂਗੇ। 1, 2, 3, 4, 5, 6, 7, 8, 9, 10। Then relax. ਹੁਣ ਆਪਾਂ ਇਹਨੂੰ ਪੁੱਠੇ ਪਾਸੇ ਘੁਮਾਵਾਂਗੇ। 1, 2, 3, 4, 5, 6, 7, 8, 9, 10। ਰਿਲੈਕਸ। ਇਹ ਹੋ ਗਿਆ ਇੱਕ ਵਾਰੀ। ਇਦਾਂ ਤੁਸੀਂ 10 ਵਾਰੀ ਕਰਨਾ। ਪਹਿਲਾਂ ਜਿਵੇਂ ਸਿੱਧੀ ਘੜੀ ਚੱਲਦੀ ਹੈ, ਫਿਰ ਜਿਵੇਂ ਪੁੱਠੀ ਘੜੀ ਚੱਲਦੀ ਹੈ। ਦੁਬਾਰਾ ਦੇਖੋ ਤੁਸੀਂ, ਪਹਿਲਾਂ ਜਿਵੇਂ ਸਿੱਧੀ ਘੜੀ ਚੱਲਦੀ ਹੈ, 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। ਅਸੀਂ 20 ਵਾਰੀ ਕਰਤਾ, ਤੁਸੀਂ 10 ਵਾਰੀ ਹੀ ਕਰਨਾ। ਔਰ ਫਿਰ ਹੁਣ ਜਿਵੇਂ ਆਪਾਂ ਦੂਸਰੀ ਤਰ੍ਹਾਂ ਜਿਵੇਂ ਆਪਾਂ ਪੁੱਠੀ ਘੜੀ ਚਲਾਵਾਂਗੇ। ਪਹਿਲਾਂ ਆਪਾਂ ਚਲਾਇਆ ਸੀ ਇਦਾਂ ਸਿੱਧੀ, ਹੁਣ ਪੁੱਠੀ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। ਇਸ ਦੀਆਂ ਵੀ ਤੁਸੀਂ 10 ਰੈਪੀਟੀਸ਼ਨਸ ਕਰਨੀਆਂ। ਤੁਸੀਂ 10 ਤੱਕ ਹੀ ਕਰਨੇ ਆ, ਅਸੀਂ 20 ਗਿਣੇ ਸੀ, ਪਰ ਤੁਸੀਂ 10 20 ਅਗਰ ਕਰ ਸਕਦੇ ਹੋ ਤਾਂ 20 ਵੀ ਕਰ ਲੈਣਾ। ਹੌਲੀ ਹੌਲੀ ਸਾਰੀਆਂ ਕਸਰਤਾਂ ਦੀਆਂ ਰੈਪੀਟੀਸ਼ਨਸ ਆਪਾਂ ਵਧਾ ਸਕਦੇ ਹਾਂ। ਸੋ ਇਹ ਹੋ ਗਈ ਤੁਹਾਡੀ ਸਰਕਮਡਕਸ਼ਨ। ਹੁਣ ਨੈਕਸਟ ਕੀ ਹੈ? ਆਪਾਂ ਰਿਸਟ ਐਕਸਟੈਂਸ਼ਨ ਕਰਨੀ ਹੈ। ਬਿਲਕੁਲ ਹੱਥ ਸਟ੍ਰੇਟ ਕਰਾਂਗੇ ਇਦਾਂ ਕਰਕੇ ਔਰ ਇਦਾਂ ਪਿੱਛੇ ਨੂੰ ਮੋੜਨ ਦੀ ਕੋਸ਼ਿਸ਼ ਕਰਾਂਗੇ। ਸਟ੍ਰੈਚ ਨਹੀਂ ਕਰਨਾ ਕਦੇ ਵੀ। ਆਰਥਰਾਈਟਿਸ ਦੇ ਵਿੱਚ ਅਗਰ ਆਪਾਂ ਸਟ੍ਰੈਚ ਕਰਾਂਗੇ ਜਾਂ ਖਿੱਚਾਂਗੇ ਜਾਂ ਦਰਦ ਵੱਧ ਜਾਣਾ। ਸੋ ਨਾਰਮਲੀ ਜਿੰਨਾ ਤੁਸੀਂ ਕਰ ਸਕਦੇ ਹੋ, ਰਿਸਟ ਐਕਸਟੈਂਸ਼ਨ ਐਕਸਰਸਾਈਜ਼ ਹੈ ਇਹ। ਇਦਾਂ ਕਰਕੇ ਪਿੱਛੇ ਨੂੰ ਮੋੜ ਦੇਣਾ, ਇਦਾਂ ਜਿੱਥੇ ਤੱਕ ਮੋੜ ਸਕਦੇ ਹੋ। ਇੱਥੇ ਆਪਾਂ ਹੋਲਡ ਕਰਾਂਗੇ, 1, 2, 3, 4, 5, then relax. Then ਫਿਰ ਸਿੱਧੇ ਕੀਤੇ, ਫਿਰ ਪਿੱਛੇ ਨੂੰ ਲੈ ਜਾਣਾ ਜਿੰਨਾ ਪਿੱਛੇ ਲਿਆ ਸਕਦੇ ਹੋ। 1, 2, 3, 4, 5, then relax. Then ਫਿਰ ਸਿੱਧੇ ਹੱਥ ਕਰਕੇ ਪਿੱਛੇ ਲੈ ਜਾਵਾਂਗੇ। 1, 2, 3, 4, 5, Then relax. Then ਫਿਰ ਸਿੱਧੇ ਹੱਥ ਕਰਕੇ ਪਿੱਛੇ ਲੈ ਜਾਵਾਂਗੇ, 1, 2, 3, 4, 5, then relax. Then ਫਿਰ ਹੱਥ ਸਿੱਧੇ ਕਰਕੇ ਪਿੱਛੇ ਲੈ ਜਾਵਾਂਗੇ, 1, 2, 3, 4, 5, then relax. ਇਸ ਦੀਆਂ ਵੀ ਤੁਸੀਂ 10 ਰੈਪੀਟੀਸ਼ਨਸ ਕਰਨੀਆਂ ਨੇ। ਹੁਣ ਰਹਿ ਗਈਆਂ ਸਿਰਫ ਦੋ ਕਸਰਤਾਂ, ਜਿਹੜੀਆਂ ਆਪਾਂ ਇੱਕ ਤਾਂ ਟਾਵਲ ਨੂੰ ਪ੍ਰੈਸ ਕਰਾਂਗੇ ਔਰ ਇੱਕ ਆਪਣੇ ਕੋਲੇ ਹੈਂਡ ਗ੍ਰਿਪਰ ਹੈ, ਉਸ ਨੂੰ ਆਪਾਂ ਪ੍ਰੈਸ ਕਰਨਾ ਤੁਹਾਨੂੰ ਸਿਖਾਵਾਂਗੇ।
ਨੈਕਸਟ ਐਕਸਰਸਾਈਜ਼ ਕੀ ਹੈ? ਤੁਸੀਂ ਐਦਾਂ ਦਾ ਇੱਕ ਹੈਂਡ ਗ੍ਰਿਪਰ ਲੈ ਲੈਣਾ ਹੈ। ਇਹ ਹੈਂਡ ਗ੍ਰਿਪਰ ਆਪਾਂ ਨੂੰ ਈਜ਼ੀਲੀ ਡਿਕੈਥਲਨ ਸਟੋਰ ਤੋਂ ਵੀ ਮਿਲ ਜਾਂਦਾ ਹੈ ਔਰ ਜਾਂ ਤੁਸੀਂ ਇਸ ਨੂੰ ਆਪਣੇ ਆਨਲਾਈਨ ਵੀ ਮੰਗਾ ਸਕਦੇ ਹੋ। ਸੋ ਇਸ ਨੂੰ ਇਦਾਂ ਪਕੜ ਕੇ ਇਦਾਂ ਪ੍ਰੈਸ ਕਰਾਂਗੇ, 1, 2, 3, 4, 5, 6, 7, 8, 9, 10, then relax. Then ਫਿਰ ਕਰਾਂਗੇ 1, 2, 3, 4, 5, 6, 7, 8, 9, 10, then relax. Simple ਕਸਰਤਾਂ ਨੇ, ਇਸ ਨੂੰ ਤੁਸੀਂ 10 ਵਾਰੀ ਕਰਨਾ। ਇਹ ਹੋਗੀ ਤੁਹਾਡੀ hand gripper exercise.
So next exercise ਕੀ ਹੈ? ਐਦਾਂ ਆਪਾਂ ਟਾਵਲ ਦਾ ਰੋਲ ਬਣਾ ਲਾਂਗੇ ਐਦਾਂ ਇਕੱਠਾ ਕਰਕੇ ਔਰ ਇਸ ਨੂੰ ਆਪਾਂ ਐਦਾਂ ਪ੍ਰੈਸ ਕਰਾਂਗੇ ਐਦਾਂ ਦੋਨੋਂ ਹੱਥਾਂ ਨਾਲ, 1, 2, 3, 4, 5, 6, 7, 8, 9, 10, then relax. Then ਫਿਰ ਆਪਾਂ ਪ੍ਰੈਸ ਕਰਾਂਗੇ, 1, 2, 3, 4, ਜਿੱਦਾਂ ਜੀ ਕਰਦਾ ਪ੍ਰੈਸ ਕਰਨਾ ਇਹਨੂੰ ਬਸ, ਜਿੰਨਾ ਜ਼ੋਰ ਤੋਂ ਲੱਗ ਸਕਦਾ, 5, 6, 7, 8, 9, 10। ਫਿਰ ਪ੍ਰੈਸ ਕਰਾਂਗੇ, 1, 2, 3, 4, 5, 6, 7, 8, 9, 10, then relax. ਇਸ ਦੀਆਂ ਵੀ ਤੁਸੀਂ 10 ਰੈਪੀਟੀਸ਼ਨਸ ਕਰਨੀਆਂ। ਇਹ ਹੋ ਗਈ ਤੁਹਾਡੀ ਹੈਂਡ ਟਾਵਲ ਵਾਲੀ ਐਕਸਰਸਾਈਜ਼। ਸੋ ਇਹ ਸੀ ਗਠੀਏ ਦੀਆਂ ਕਸਰਤਾਂ, ਹੈਂਡ ਆਰਥਰਾਈਟਿਸ ਦੀਆਂ ਐਕਸਰਸਾਈਜ਼। ਸੋ ਇਹ ਸਾਰੀਆਂ ਕਸਰਤਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ ਤਾਂ ਕਿ ਤੁਸੀਂ ਡੀਫਾਰਮਿਟੀ ਤੋਂ ਬਚ ਸਕੋ, ਹੱਥਾਂ ਦੀ ਹੋਰ ਤਰ੍ਹਾਂ ਦੀ ਪੋਜੀਸ਼ਨ ਹੋਣ ਤੋਂ ਬਚ ਸਕੋ। ਸੋ ਇਹ ਕਸਰਤਾਂ ਕਰੋ, ਮਾਲਿਸ਼ ਨਹੀਂ ਕਰਨੀ। ਅਗਰ ਤੁਹਾਨੂੰ ਕੁਝ ਵੀ ਨਹੀਂ ਸਮਝ ਆਇਆ, ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਕੁਝ ਵੀ ਪੁੱਛ ਸਕਦੇ ਹੋ। ਅਗਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਥੰਬਸ ਅਪ ਜ਼ਰੂਰ ਦੇ ਕੇ ਜਾਇਓ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ thanks. ਉਮੀਦ ਕਰਦਾ ਤੁਸੀਂ ਸਾਰੇ ਜਾਣੇ ਚੜ੍ਹਦੀ ਕਲਾ 'ਚ ਰਹੋ ਔਰ ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।